ਹਰ ਪਹਿਲੜੀ ਲਾਵ ਪਰਬੇਰਤੀ ਕਰਮ ਦਿਰੜਾ ਕਰ ਰਾਮ ਜੀਓ ਬਾਣੀ ਬ੍ਰਹਮ ਵੇਦ ਤਰਪੰਦੇ ਰੜੋ ਪਾਪ ਤਜਾਇਆ ਬਨ ਰਾਮ ਜੀਓ ਤਰਮ ਨਾ ਮੰਦਰ ਆਇਆ ਸਤ ਗੁਰ ਗੁਰ ਪੂਰਾ ਆਇਆ ਰਾਤੋ ਸਭ ਕਿਲਵੇਖ ਪਾਪ ਤਵਾਇਆ ਸਹਿਦ ਆਨੰਦ ਹੋਆ ਵਡ ਪਾਜੀ ਮਨ ਹਰ ਰਮੀ ਕਾਲ ਆਇਆ ਜਨਕ ਹਰ ਹਰ ਮੀਠਾ ਨਾਮ ਜਨ ਕਹਨੋਂ ਨਤ ਲਮ ਪਹਿਲੀ ਅਰੰਭ ਕਾ ਕਰ ਚਾਇਆ ਜਨ ਕਹ ਹੈ